ਥਾਣੇ ਦੇ ਵਿੱਚ ਤੁਸੀਂ ਅੱਜ ਪਹੁੰਚੇ ਹੋ।
ਦੇਖੋ, ਸਾਡੇ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਸਰਦਾਰ ਵਰਿੰਦਰ ਬਰਾੜ ਜੀ ਔਰ ਸਾਡੇ ਡੀਐਸਪੀ ਸਾਹਿਬ ਸਰਦਾਰ ਕਮਲਜੀਤ ਸਿੰਘ ਜੀ, ਜੋ ਆਪਣੇ ਫਾਜ਼ਿਲਕਾ ਦੇ ਵਿੱਚ ਜਿਨ੍ਹਾਂ ਦੀ ਹੁਣੇ ਪਿੱਛੇ ਇੱਥੇ ਅਪੁਆਇੰਟਮੈਂਟ ਹੋਈ ਹੈ ਔਰ ਉਹਨਾਂ ਨੇ ਚਾਰਜ ਸੰਭਾਲਿਆ, ਉਸ ਤੋਂ ਬਾਅਦ ਜਿਹੜੇ ਸਾਡੇ ਸਿਟੀ ਥਾਣਾ ਦੇ ਐਸਐਚਓ ਸਚਿਨ ਜੀ ਔਰ ਐਸਐਸਪੀ ਸਾਹਿਬ ਔਰ ਸਾਰੀ ਉਹਨਾਂ ਦੀ ਟੀਮ, ਮੇਰੇ ਵੱਲੋਂ ਇਹਨਾਂ ਨੂੰ ਇਹੀ ਇੱਕ, ਜਿਹੜੇ ਸਾਡੇ ਲੋਕ ਪਰੇਸ਼ਾਨ ਨੇ ਜਿਵੇਂ ਚੋਰੀਆਂ ਕਰਕੇ, ਤਾਂ ਇਹੀ ਕਿਹਾ ਗਿਆ ਕਿ ਬੜਾ ਜਲਦੀ ਜਿਹੜੇ ਵੀ ਚੋਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ, ਉਹਨਾਂ ਤੇ ਕਾਰਵਾਈਆਂ ਕੀਤੀਆਂ ਜਾਣ ਔਰ ਜਿਹੜੇ ਵੀ ਕੋਈ ਸਾਡੇ ਲੋਕਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ ਉਹ ਬਰਾਮਦ ਕਰਕੇ ਲੋਕਾਂ ਨੂੰ ਜਿਹੜੇ ਆ ਵਾਪਸ ਕਰਵਾਏ ਜਾਣ। ਤਾਂ ਮੇਰੇ ਕੋਲ ਵੀ ਕਿਸੇ ਨੇ ਦੱਸਿਆ ਸੀਗਾ, ਜਾਣਕਾਰੀ ਦਿੱਤੀ ਸੀ ਕਿ ਲੱਖੇ ਕੋਈ ਤਾੜ ਪਿੰਡ ਤੋਂ ਕੋਈ ਗੱਗੀ ਗਗਨ ਨਾਮਕ ਪੁੱਤਰ ਮੁਖਤਿਆਰ ਸਿੰਘ ਕੋਈ ਮੋਟਰਸਾਈਕਲ ਚੋਰੀ ਜਾਂ ਕੋਈ ਮੋਟਰਾਂ ਚੋਰੀ ਕਰਦੇ ਨੇ, ਤਾਂ ਮੈਂ ਐਸਐਸਪੀ ਸਾਹਿਬ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਸੀ, ਤਾਂ ਉਹਨਾਂ ਨੇ ਡਿਊਟੀ ਲਗਾਈ। ਉਸ ਤੋਂ ਬਾਅਦ ਇਹਨਾਂ ਦੀ ਆਪ ਦੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਵੀ ਇਹਨਾਂ ਚੋਰੀਆਂ ਨੂੰ ਟਰੇਸ ਕਰਨ ਤੇ ਲੱਗੀ ਹੋਈ ਸੀ, ਤਾਂ ਇਹ ਆਪ ਵੀ ਉਸ ਇਹਨਾਂ ਚੋਰੀਆਂ ਦੇ ਜਿਹੜੇ ਪਿਛਲੇ ਸਮੇਂ ਚੋਰੀਆਂ ਹੋਈਆਂ ਉਹਨਾਂ ਦੇ ਨੇੜੇ ਸੀਗੇ ਔਰ ਲੋਕਾਂ ਦਾ ਵਿੱਚ ਸਾਨੂੰ ਸਾਥ ਵੀ ਮਿਲਿਆ ਇਹਨਾਂ ਚੋਰੀਆਂ ਨੂੰ ਟਰੇਸ ਕਰਨ ਦੇ ਵਿੱਚ। ਔਰ ਅੱਜ ਜਿਹੜੇ ਤੇਰਾਂ ਮੋਟਰਸਾਈਕਲ ਫੜੇ ਗਏ ਨੇ, ਜਿਹੜੇ ਪਿੱਛੇ ਸਾਨੂੰ ਸ਼ਿਕਾਇਤਾਂ ਆਈਆਂ, ਪੁਲਿਸ ਦੇ ਕੋਲ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕੋਈ ਚੋਰੀਆਂ ਹੋਈਆਂ, ਤਾਂ ਮੈਂ ਸਮਝਦਾ ਬੜੀ ਵਧੀਆ ਕਾਰਗੁਜ਼ਾਰੀ ਪੁਲਿਸ ਨੇ ਵਿਖਾਈ ਹੈ। ਸਾਡੇ D S P sub division sub division Fazilka ਜਿਹੜੇ ਇੱਥੇ ਨਵੇਂ ਹੁਣੀ ਜਿਨ੍ਹਾਂ ਨੇ ਜੁਆਇਨ ਕੀਤਾ ਹੈ, ਸਰਦਾਰ ਕਮਲਪਾਲ ਸਿੰਘ ਜੀ, ਉਹਨਾਂ ਦੀ ਸਾਰੀ ਟੀਮ, ਸਚਿਨ ਜੀ ਐਸਐਚਓ ਸਾਹਿਬ, ਲੋਕਾਂ ਦੀ ਡਿਮਾਂਡ ਵੀ ਸੀ ਕਿ ਸਚਿਨ ਜੀ ਨੂੰ ਇੱਥੇ ਸਿਟੀ ਥਾਣਾ ਦੁਬਾਰਾ ਜਿਹੜਾ ਲਗਾਇਆ ਜਾਵੇ, ਤਾਂ ਉਹ ਵੀ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ, ਤਾਂ ਉਹਨਾਂ ਨੇ ਆਉਂਦੇ ਸਾਰ ਹੀ ਹੁਣ ਜਿਹੜੀ ਆਪ ਦੀ ਕਾਰਵਾਈ ਕਰਕੇ ਦਿਖਾਈ ਹੈ, ਜਿਹਦੇ ਵਿੱਚ ਚਾਰ ਜਿਹੜੇ ਜਿਨ੍ਹਾਂ ਨੇ ਮੋਟਰਸਾਈਕਲ ਚੋਰੀ ਕੀਤੇ ਉਹ ਗ੍ਰਿਫਤਾਰ ਵੀ ਕੀਤੇ ਨੇ। ਤਾਂ ਸ਼ਹਿਰ ਵਾਸੀ ਜਿੰਨੇ ਵੀ ਨੇ ਸਾਡੇ, ਮੈਂ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕੋਈ ਵੀ ਫਾਜ਼ਿਲਕਾ ਦੇ ਵਿੱਚ ਕੋਈ ਕ੍ਰਾਈਮ ਕਰੇਗਾ, ਕੋਈ ਗਲਤ ਅਨਸਰ ਹੈ, ਕੋਈ ਗਲਤ ਕਾਰਵਾਈ ਕਰੇਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਮਰਜ਼ੀ ਹੋਵੇ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਔਰ ਜਿਹੜਾ ਸਾਡਾ ਫਾਜ਼ਿਲਕਾ ਸ਼ਾਂਤਮਈ ਸ਼ਹਿਰ ਹੈ, ਭਾਈਚਾਰਕ ਸਾਂਝ ਬੜੀ ਮਜ਼ਬੂਤ ਹੈ। ਮੈਂ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਵਾਂਗਾ ਕਿ ਕਾਨੂੰਨ ਵਿਵਸਥਾ ਫਾਜ਼ਿਲਕਾ ਦੇ ਵਿੱਚ ਕਾਇਮ ਰਹੇਗੀ, ਕਾਨੂੰਨ ਵਿਵਸਥਾ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ।
ਐਮ ਐਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਚੋਰੀ ਦੀਆਂ ਵਾਰਦਾਤਾਂ ਜਿਵੇਂ ਵੱਧ ਰਹੀਆਂ ਨੇ ਲਗਾਤਾਰ, ਜਿਹੜੇ ਨੌਜਵਾਨ ਇਸ ਪਾਸੇ ਤੁਰ ਰਹੇ ਨੇ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਚੋਰੀਆਂ ਪਿਛਲਿਆਂ ਸਮਾਂ ਦੇ ਵਿੱਚ ਕਿੰਨੀਆਂ ਜ਼ਿਆਦਾ ਹੁੰਦੀਆਂ ਸੀ, ਪਰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਦੇ ਵਿੱਚ ਬਹੁਤ ਹੱਦ ਤੱਕ ਜਿਹੜਾ ਕੰਟਰੋਲ ਕੀਤਾ ਗਿਆ। ਪਿਛਲੀ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਦੇ ਆਗੂ ਚੋਰਾਂ ਨੂੰ ਛਡਾਉਣ ਲਈ ਸਿਫਾਰਸ਼ਾਂ ਕਰਦੇ ਸੀ, ਔਰ ਜੇ ਸਾਨੂੰ ਕੋਈ ਪਤਾ ਲੱਗ ਜਾਂਦਾ ਕੋਈ ਚੋਰ ਚੋਰੀ ਕਰਕੇ, ਸਾਨੂੰ ਕਿਤੇ ਪਤਾ ਲੱਗਦਾ ਕਿਸੇ ਨੇ ਚੋਰੀ ਕੀਤੀ ਹੈ, ਤਾਂ ਅਸੀਂ ਆਪ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਹਾਂ ਕਿ ਇਸ ਜਗ੍ਹਾ ਤੇ ਚੋਰੀ ਹੋਈ ਔਰ ਆਹ ਚੋਰ ਸਾਨੂੰ ਪਤਾ ਲੱਗਿਆ ਲੋਕਾਂ ਰਾਹੀਂ ਤੇ ਇਹਨੂੰ ਫੜਿਆ ਜਾਵੇ। ਕੋਈ ਮਰਜ਼ੀ ਹੈ, ਕਿਸੇ ਦੀ ਸਿਫਾਰਿਸ਼ ਨਹੀਂ ਕੀਤੀ ਜਾਂਦੀ। ਫਰਕ ਇਹੀ ਹੈ, ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਗਲਤ ਕੰਮ ਕਰਦੇ ਸੀ, ਚਾਹੇ ਕੋਈ ਚੋਰ ਸੀ, ਚਾਹੇ ਕੋਈ ਨਸ਼ਾ ਵੇਚਣ ਵਾਲੇ ਸੀ, ਉਹਨਾਂ ਦੀ ਸਿਫਾਰਿਸ਼ਾਂ ਕੀਤੀਆਂ ਜਾਂਦੀਆਂ ਸੀ, ਔਰ ਇਸ ਸਰਕਾਰ ਦੇ ਵਿੱਚ ਸਾਡੇ ਵੱਲੋਂ ਕਿਸੇ ਦੀ ਵੀ ਕੋਈ ਸਿਫਾਰਿਸ਼ ਨਹੀਂ ਕੀਤੀ ਜਾਂਦੀ। ਤਾਂ ਹੀ ਇਹ ਵੇਖੋ ਐਡੀ ਵੱਡੀ ਗਿਣਤੀ ਦੇ ਵਿੱਚ ਜੇ ਕੋਈ ਮੋਟਰਸਾਈਕਲ ਚੋਰੀ ਹੋਈ ਸੀ ਤਾਂ ਉਹਨਾਂ ਦੀ ਬਰਾਮਦਗੀ ਕੀਤੀ ਗਈ।
ਜਿਵੇਂ ਤੁਸੀਂ ਦੱਸਿਆ ਕਿ ਐਸਐਸਪੀ ਸਾਹਿਬ ਨੂੰ ਤੁਸੀਂ ਇਨਫੋਰਮ ਕੀਤਾ ਸੀਗਾ ਕਿ ਇਹ ਬੰਦਾ ਚੋਰੀ ਕਰਦਾ, ਮਤਲਬ ਤੁਹਾਡੀ ਇਨਫੋਰਮੇਸ਼ਨ ਤੇ ਕਾਰਵਾਈ ਹੋਈ ਹੈ?
ਹਾਂ, ਦੇਖੋ, ਇਹਨਾਂ ਦੀ ਆਪ ਦੀ ਜਿਹੜੇ ਐਸਐਸਪੀ ਸਾਹਿਬ ਨੇ, ਸਾਡੇ ਪੁਲਿਸ ਦੀ ਟੀਮ ਹੈ, ਇਹ ਆਪ ਹੀ ਆਪਦੇ ਵੱਲੋਂ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ। ਔਰ ਜਿਵੇਂ ਮੈਂ ਲੋਕਾਂ ਨੂੰ ਕਿਹਾ, ਜੇ ਕਿਸੇ ਨੂੰ ਕੋਈ ਜਾਣਕਾਰੀ ਮਿਲਦੀ ਹੈ, ਐਸਐਸਪੀ ਸਾਹਿਬ ਨੇ ਵੀ ਲੋਕਾਂ ਨੂੰ ਕਿਹਾ ਹੋਇਆ, ਪੁਲਿਸ ਡਿਪਾਰਟਮੈਂਟ ਜਿੰਨੇ ਵੀ ਸਾਡੀ ਟੀਮ ਹੈ ਪੁਲਿਸ ਦੀ, ਸਾਰਿਆਂ ਨੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੋਈ ਹੈ, ਜੇ ਕਿਸੇ ਬਾਰੇ ਨਸ਼ਾ ਵੇਚਣ ਬਾਰੇ ਕਿਸੇ ਦੇ ਵਿਅਕਤੀ ਕੋਈ ਨਸ਼ਾ ਵੇਚਦਾ ਜਾਂ ਕੋਈ ਚੋਰੀ ਕਰਦਾ, ਕਿਸੇ ਬਾਰੇ ਵੀ ਕਿਸੇ ਨੂੰ ਕੋਈ ਪਤਾ ਲੱਗਦਾ ਤਾਂ ਸਾਨੂੰ ਇਤਲਾਹ ਕੀਤੀ ਜਾਵੇ। ਮੇਰੇ ਕੋਲ ਇਤਲਾਹ ਆਉਂਦੀ ਹੈ ਤਾਂ ਐਸਐਸਪੀ ਸਾਹਿਬ ਨਾਲ ਸ਼ੇਅਰ ਕੀਤੀ ਜਾਂਦੀ ਹੈ, ਔਰ ਪੁਲਿਸ ਆਪ ਵੀ ਜਿਹੜਾ ਆਪਦੇ ਲੈਵਲ ਤੇ ਵੀ ਕੰਮ ਬੜਾ ਵਧੀਆ ਕਰ ਰਹੀ ਹੈ। ਇਸ ਤੋਂ ਪਹਿਲਾਂ ਵੀ ਸਾਡੇ ਪੁਲਿਸ ਡਿਪਾਰਟਮੈਂਟ ਸਿਟੀ ਫਾਜ਼ਿਲਕਾ ਦੇ ਵਿੱਚ ਔਰ ਸਦਰ ਦੇ ਵਿੱਚ ਜੋ ਵੀ ਗਲਤ ਅਨਸਰ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ, ਚਾਹੇ ਕੋਈ ਨਸ਼ਾ ਵੇਚਣ ਵਾਲੇ ਨੇ, ਚਾਹੇ ਕੋਈ ਸੱਟੇ ਦਾ ਕੰਮ ਕਰਦੇ ਨੇ, ਚਾਹੇ ਕੋਈ ਚੋਰ ਨੇ। ਬਹੁਤ ਵੱਡੀਆਂ ਵੱਡੀਆਂ ਪਹਿਲਾਂ ਵੀ ਕਾਰਵਾਈਆਂ ਕੀਤੀਆਂ ਗਈਆਂ ਨੇ ਔਰ ਅੱਜ ਵੀ ਜਿਹੜੀ ਹੈ ਬਹੁਤ ਵੱਡੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ।
ਸਰ, ਸਰਕਾਰ ਵੱਲੋਂ ਕਈ ਵਾਰੀ ਲੋਕ ਹਿੱਤਾਂ ਦੇ ਲਈ ਕਾਫੀ ਕੰਮ ਕੀਤੇ ਜਾਂਦੇ ਨੇ, ਜਿਵੇਂ ਕੁੜੀਆਂ ਨੂੰ ਸਕੂਲ ਦੇ ਵਿੱਚ ਸਾਈਕਲ ਦਿੱਤੇ ਜਾਂਦੇ ਨੇ। ਕੱਲ੍ਹ ਇੱਕ ਘਟਨਾ ਦੇਖਣ ਨੂੰ ਮਿਲੀ, ਐਸ ਬੀ I bank ਦੇ ਬਾਹਰ ਇੱਕ ਨੌਜਵਾਨ ਸਾਥੀ ਆਇਆ ਸੀ, ਉਹ ਕਹਿੰਦਾ ਮੇਰੀ ਸਿਸਟਰ ਦਾ ਸਾਈਕਲ ਸੀ ਤੇ ਉਹ ਚੋਰੀ ਹੋ ਗਿਆ। ਤੇ ਕਿਸ ਤਰ੍ਹਾਂ ਦੇਖਦੇ ਵੀ ਜਿਹੜੇ ਸਰਕਾਰ ਦੇ ਵੀ ਉਪਰਾਲੇ ਕੀਤੇ ਜਾਂਦੇ ਨੇ, ਲੋਕ ਉਹਨਾਂ ਨੂੰ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਕਹਿ ਲਓ, ਚੋਰ ਕਹਿ ਲਓ, ਨੱਥ ਨਹੀਂ ਪੈ ਰਹੀ ਉਹਨਾਂ ਨੂੰ?
ਦੇਖੋ, ਇੱਕ ਮੈਂ ਤਾਂ ਸਮਾਜ ਦੇ ਵਿੱਚ ਆਪਣੇ ਲੋਕਾਂ ਨੂੰ ਬੇਨਤੀ ਕਰਾਂਗਾ ਆਪਾਂ ਨਸ਼ਾ ਸਮਾਜ ਦੇ ਵਿੱਚੋਂ ਖਤਮ ਕਰਨਾ ਹੈ, ਇਹ ਚੋਰੀਆਂ ਤੇ ਆਪਾਂ ਕੰਟਰੋਲ ਕਰਨਾ, ਪਾਬੰਦੀ ਲਾਉਣੀ ਹੈ, ਚੋਰੀਆਂ ਬੰਦ ਹੋਣ, ਤੇ ਉਹਦੇ ਵਿੱਚ ਲੋਕਾਂ ਦਾ ਵੀ ਸਾਥ ਚਾਹੀਦਾ। ਹੁਣ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਕੋਈ ਵੀ ਚੋਰੀ ਕਰਦਾ ਹੈ ਉਹਦੀ ਜ਼ਮਾਨਤ ਨਾ ਕੋਈ ਦੇਣ ਆਇਆ ਕਰੇ, ਕੋਈ ਨਸ਼ਾ ਵੇਚਦਾ ਉਹਦੀ ਜ਼ਮਾਨਤ ਨਾ ਕੋਈ ਦੇਣ ਆਇਆ। ਹੌਸਲੇ ਚੋਰਾਂ ਦੇ ਜਾਂ ਨਸ਼ੇ ਵੇਚਣ ਵਾਲਿਆਂ ਦੇ ਉਦੋਂ ਹੀ ਬੁਲੰਦ ਹੁੰਦੇ ਜਦੋਂ ਕੋਈ ਵਿਅਕਤੀ ਉਹਨਾਂ ਦੀ ਆ ਕੇ ਜ਼ਮਾਨਤ ਕਰਾਉਂਦਾ। ਕਾਨੂੰਨ ਹੈ, ਕਾਨੂੰਨ ਦੇ ਵਿੱਚ ਪੁਲਿਸ ਕਾਰਵਾਈ ਕਰਦੀ ਹੈ, ਕਾਰਵਾਈ ਤੋਂ ਬਾਅਦ ਜੋ ਕਾਨੂੰਨ ਨੇ ਜ਼ਮਾਨਤਾਂ ਵੀ ਹੋ ਜਾਂਦੀਆਂ ਨੇ, ਔਰ ਜ਼ਮਾਨਤਾਂ ਤੋਂ ਬਾਅਦ ਜਿਹੜੇ ਇਹ ਅਪਰਾਧੀ ਨੇ ਫਿਰ ਉਹੀ ਉਹ ਗਲਤ, ਕੋਈ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਕਿਸੇ ਮਹੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ, ਕੋਈ ਚੋਰੀ ਕਰਦਾ ਚੋਰ ਫੜਿਆ ਜਾਂਦਾ ਕਿਸੇ ਪਿੰਡ ਜਾਂ ਮਹੱਲੇ ਦੇ ਵਿੱਚ, ਇੱਕ ਟੀਮ ਹੋਵੇ ਆਪਣੀ, ਇੱਕ ਸਮਾਜ ਸੇਵੀ ਸੰਸਥਾ ਟਾਈਪ ਹੀ ਹੋ ਜੇ ਕਿ ਉਹ ਜਿਹੜਾ ਵੀ ਚੋਰ ਫੜਿੰਦਾ ਹੈ ਜਾਂ ਨਸ਼ਾ ਵੇਚਣ ਵਾਲਾ ਫੜਿੰਦਾ ਹੈ ਉਹਦੀ ਕੋਈ ਵੀ ਜ਼ਮਾਨਤ ਨਾ ਦੇਣ ਜਾਵੇ। ਜੇ ਕੋਈ ਜ਼ਮਾਨਤ ਦੇਣ ਜਾਂਦਾ ਹੈ ਤਾਂ ਉਹਦਾ ਸਮਾਜਿਕ ਬਹਿਸ਼ਕਾਰ ਵੀ ਕੀਤਾ ਜਾਵੇ। ਇਹਦੇ ਨਾਲ ਮੈਨੂੰ ਮੈਂ ਸਮਝਦਾ ਬਹੁਤ ਹੱਦ ਤੱਕ ਕੰਟਰੋਲ ਹੋ ਸਕਦਾ।
ਐਮਐਲਏ ਸਾਹਿਬ, ਤੁਹਾਡਾ ਅੱਜ ਥਾਣੇ ਵਿੱਚ ਆਉਣ ਦਾ ਕੀ ਮਕਸਦ ਸੀਗਾ ਤੁਸੀਂ?
ਮੈਂ ਅੱਜ ਥਾਣੇ ਦੇ ਵਿੱਚ ਆਉਣ, ਸਾਡੇ ਜਿਹੜਾ ਪੁਲਿਸ ਡਿਪਾਰਟਮੈਂਟ, ਸਾਡੇ ਡੀਐਸਪੀ ਸਾਹਿਬ ਨੇ, ਸਾਡੇ ਐਸਐਚਓ ਸਾਹਿਬ ਨੇ, ਉਹਨਾਂ ਦੀ ਸਾਰੀ ਟੀਮ, ਜਿਹੜੇ ਸਾਡੇ ਪੁਲਿਸ ਮੁਲਾਜ਼ਮ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਅੱਜ ਮੈਂ ਸਿਟੀ ਥਾਣਾ ਦੇ ਵਿੱਚ ਪਹੁੰਚਿਆ। ਔਰ ਪੁਲਿਸ ਨੂੰ ਕੋਈ ਕਿਸੇ ਤਰ੍ਹਾਂ ਦੀ ਕਮੀ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਆਉਂਦੀ, ਸਰਕਾਰ ਪੁਲਿਸ ਦੇ ਨਾਲ ਹੈ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਨੂੰ ਪਤਾ ਹੀ ਹੈ ਪੁਲਿਸ ਨੂੰ ਕਿੰਨਾ ਹਾਈਟੈਕ ਕਰ ਰਹੇ ਨੇ। ਨਵੀਆਂ ਗੱਡੀਆਂ ਜਿਹੜੀਆਂ ਹਰ ਥਾਣੇ ਦੇ ਵਿੱਚ ਦਿੱਤੀਆਂ ਗਈਆਂ ਨੇ। ਤੁਸੀਂ ਦੇਖਿਆ ਹੋਣਾ ਸਾਡੀ ਜਿਹੜੀ ਐਸ ਆਪਣੀ ਐਸਐਸਐਫ ਟੀਮਾਂ ਜਿਹੜੀਆਂ ਗੱਡੀਆਂ ਦਿੱਤੀਆਂ ਹੋਈਆਂ ਨੇ, ਤਾਂ ਪੁਲਿਸ ਨੂੰ ਹਾਈਟੈਕ ਹਾਈ ਟੈਕਨੋਲੋਜੀ ਦੀਆਂ ਜਿਹੜੀਆਂ ਕੋਈ ਵੀ ਉਹਨਾਂ ਦੇ ਉਪਕਰਨ ਨੇ ਜਾਂ ਗੱਡੀਆਂ ਨੇ, ਕੋਈ ਵੀ ਲੋੜ ਹੈ ਤਾਂ ਉਹ ਜਿਹੜੀ ਸਰਕਾਰ ਵੱਲੋਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ। ਔਰ ਅੱਜ ਮੈਂ ਵੀ ਥਾਣੇ ਦੇ ਵਿੱਚ ਆਇਆ, ਡੀਐਸਪੀ ਸਾਹਿਬ ਸਾਡੇ ਇੱਥੇ ਨੇ, ਕੋਈ ਕਿਸੇ ਤਰ੍ਹਾਂ ਦੀ ਲੋੜ ਥਾਣੇ ਦੇ ਵਿੱਚ ਵੀ ਹੈ ਕਿ ਜਾਂ ਹੋਰ ਸਾਡੇ ਥਾਣੇ ਨੇ ਕੋਈ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਉਹ ਅੱਜ ਅਸੀਂ ਮੀਟਿੰਗ ਕਰਨ ਲਈ ਆਏ ਆ। ਉਹ ਜਿਹੜੀਆਂ ਕਮੀਆਂ ਨੇ ਕੋਈ ਹੋਰ ਵੀ ਦੋ ਅਸੀਂ ਜਿਹੜੀਆਂ ਸ਼ਹਿਰ ਦੇ ਵਿੱਚ ਕੋਈ ਵੀ ਹੈ ਉਹ ਵੀ ਪੂਰੀ ਕਰਾਂਗੇ।
ਇੱਕ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਦਾ ਇਸ਼ੂ ਰਹਿੰਦਾ ਸਰ, ਉਹ ਕਹਿ ਰਹੇ ਤੁਸੀਂ ਜਿਹੜੇ ਲਵਾਏ ਸੀ ਉਹ ਵੀ ਕਹਿੰਦੇ ਬੰਦ ਪਏ ਆ ਸਰ।
ਸਰ, ਇੱਕ ਪੁਲਿਸ ਦੇ ਵੱਲੋਂ ਇਹ ਵੀ।
ਵੇਖੋ, ਸੀਸੀਟੀਵੀ ਕੈਮਰੇ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਲੱਗੇ ਨੇ, ਉਹਨਾਂ ਦੇ ਵਿੱਚ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਇਹਦੇ ਵਿੱਚ ਕੋਈ ਨਾ ਕੋਈ ਜਿਹੜਾ ਮਟੀਰੀਅਲ ਹੈ ਗਲਤ ਲਗਾਇਆ ਗਿਆ, ਤਾਂ ਉਹਦੀ ਅਸੀਂ ਇਨਕੁਆਇਰੀ ਲਗਵਾਈ ਹੈ। ਬੜਾ ਜਲਦੀ ਇਨਕੁਆਇਰੀ ਜਿਹੜੀ ਹੈ ਪੂਰੀ ਹੋ ਜਾਊਗੀ, ਉਸ ਤੋਂ ਬਾਅਦ ਜਿਹੜੇ ਸੀਸੀਟੀਵੀ ਕੈਮਰੇ ਨੇ ਸਹੀ ਢੰਗ ਨਾਲ ਉਹ ਵੀ ਚੱਲਣ ਲੱਗ ਜਾਣਗੇ।
ਸਰ, ਕਿਹਨਾਂ ਵੱਲੋਂ ਗਲਤ ਮਟੀਰੀਅਲ ਜਿਹੜਾ ਲਗਵਾਇਆ ਗਿਆ?
ਕੋਈ ਵੀ ਜਿਹਨਾਂ ਕੋਲ ਕੋਈ ਠੇਕਾ ਹੋਊਗਾ, ਜਿਹੜੇ ਵੀ ਸੀਗੇ।
ਨਹੀਂ, ਗਲਤ ਮਟੀਰੀਅਲ ਮਤਲਬ ਕੀ ਚੀਜ਼? ਕੈਮਰੇ ਗਲਤ ਲੱਗੇ ਆ?
ਕੈਮਰਿਆਂ ਦੇ ਵਿੱਚ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਕੈਮਰੇ ਜਿਹੜੇ ਲੱਗੇ ਨੇ ਉਹ ਜਿਹੜੇ ਨੇ ਗਲਤ ਜੋ ਉਹਨਾਂ ਦੇ ਵਿੱਚ ਮਟੀਰੀਅਲ
ਹੂੰ।
ਵੀ ਪ੍ਰਿੰਟਰ ਕੰਮ ਨਹੀਂ ਕਰ ਰਹੇ।
ਜਿਹੜਾ ਲੱਗਣਾ ਚਾਹੀਦਾ ਸੀਗਾ ਉਹ ਮਟੀਰੀਅਲ ਨਹੀਂ ਲੱਗਿਆ, ਜਾਂ ਜਿਹੜੀ ਕੰਪਨੀ ਦੇ ਲੱਗਣੇ ਚਾਹੀਦੇ ਸੀ ਉਹ ਨਹੀਂ ਲੱਗੇ, ਤਾਂ ਉਹਦੀ ਜਿਹੜੀ ਇਨਕੁਆਇਰੀ ਚੱਲ ਰਹੀ ਹੈ।
ਸਰ ਕਿੰਨ
ਮਤਲਬ ਧਾਂਦਲੀ ਹੋਈ ਹੈ ਮਤਲਬ।
ਸਰ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੇ
ਸਰ ਕਿੰਨੇ ਦਾ ਟੈਂਡਰ ਹੋਇਆ ਸੀਗਾ ਤੇ ਕਿੰਨੇ ਕੈਮਰੇ ਜਿਹੜੇ ਸ਼ਹਿਰ ਵਿੱਚ ਲੱਗੇ ਸੀਗੇ ਜੀ?
ਦੇਖੋ, ਸਤਾਰਾਂ ਲੱਖ ਦਾ ਟੈਂਡਰ ਹੋਇਆ ਸੀ ਔਰ ਵੱਖ-ਵੱਖ ਜਿੰਨੇ ਵੀ ਚੌਂਕ ਨੇ ਸਾਰੇ ਕੈਮਰੇ ਜਿਹੜੇ ਲੱਗੇ ਨੇ, ਔਰ ਉਹਨਾਂ ਕੈਮਰਿਆਂ ਦੇ ਵਿੱਚ ਜੋ ਵੀ ਸ਼ਿਕਾਇਤਾਂ ਆਈਆਂ ਸੀ ਉਹ ਸ਼ਿਕਾਇਤਾਂ ਦੇ ਆਧਾਰ ਤੇ ਇਨਕੁਆਇਰੀ ਦਾ ਜਿਹੜਾ ਚੱਲ ਰਿਹਾ।
ਹੂੰ ਹੂੰ।
ਸਾਡੇ ਜਿਹੜਾ ਵਿਜੀਲੈਂਸ ਡਿਪਾਰਟਮੈਂਟ ਹੈ ਲੋਕਲ ਗਵਰਨਮੈਂਟ ਦਾ, ਉਹਨਾਂ ਵੱਲੋਂ ਇਨਕੁਆਇਰੀ ਚੱਲ ਰਹੀ ਹੈ। ਬੜਾ ਜਲਦੀ ਉਹ ਇਨਕੁਆਇਰੀ ਦਾ ਰਿਜ਼ਲਟ ਆਊਗਾ। ਜੇ ਉਹਦੇ ਵਿੱਚ ਕੋਈ ਗਲਤ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਊਗੀ, ਜਿਹੜੇ ਵੀ ਠੇਕੇਦਾਰ ਨੇ ਕੋਈ ਗਲਤ ਕੰਮ ਕੀਤਾ।
ਉਹਦੇ 'ਚ ਵੀ ਸ਼ਿਕਾਇਤ ਤੁਹਾਡੇ ਵੱਲੋਂ ਹੈ?
ਹਾਂਜੀ, ਮੇਰੇ ਕੋਲ ਸ਼ਿਕਾਇਤ ਆਈ ਸੀ ਔਰ ਮੈਂ ਏਡੀਸੀ ਸਾਡੇ ਜਨਰਲ ਨੇ ਪੋਪਲੀ ਜੀ, ਉਹਨਾਂ ਦੀ ਡਿਊਟੀ ਲਗਾਈ ਸੀ ਇਸ ਬਾਰੇ ਜਿਹੜੀ ਇਨਕੁਆਇਰੀ ਕਰਨ ਵਾਸਤੇ।
ਸਰ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੇ ਵੀ ਚੋਰ ਪਕੜੇ ਗਏ, ਉਹਨਾਂ ਦੇ ਪਹਿਲਾਂ ਵੀ ਜਿਹੜੇ ਤਿੰਨ ਤਿੰਨ ਚਾਰ ਚਾਰ ਪਰਚੇ ਪਹਿਲਾਂ ਵੀ ਨੇ, ਤਾਂ
ਮੈਂ ਇਹੀ ਬੇਨਤੀ ਕਰ ਰਿਹਾ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਸਮਾਜ ਲਈ ਇਕੱਠੇ ਹੋਣਾ ਪਏਗਾ। ਜਿਸ ਤਰ੍ਹਾਂ ਇਹ ਚੋਰ ਫੜੇ ਨੇ, ਕੱਲ੍ਹ ਨੂੰ ਫੇਰ ਕੋਈ ਇਹਨਾਂ ਦੀ ਜ਼ਮਾਨਤ ਕਰਾਉਣ ਲਈ ਆ ਜਾਏਗਾ ਤਾਂ ਵੇਖੋ ਕਾਨੂੰਨ ਦੇ ਵਿੱਚ ਇੱਕ ਰੱਖਿਆ ਵੀ ਹੋਇਆ, ਸੰਵਿਧਾਨ ਦੇ ਵਿੱਚ ਵੀ ਕੋਈ ਨੂੰ ਕਿਸੇ ਨੂੰ ਵੀ ਜ਼ਮਾਨਤ ਲੈਣ ਦਾ ਹੱਕ ਹੈ। ਤਾਂ ਕੋਈ ਵੀ ਪਿੰਡ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਇਹਨਾਂ ਗਲਤ ਅਨਸਰਾਂ ਦੀ, ਗਲਤ ਲੋਕਾਂ ਦੀ ਜ਼ਮਾਨਤ ਨਾ ਦੇਣ ਜਾਏ ਤੇ ਆਪੇ ਜੇਲ੍ਹਾਂ ਦੇ ਵਿੱਚ ਬੰਦ ਰਹਿਣਗੇ ਔਰ ਜਿਹੜੀਆਂ ਗਲਤ ਘਟਨਾਵਾਂ ਹੁੰਦੀਆਂ ਨੇ ਨਾ ਹੋਣ।
ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ, ਅਗਰ ਉਹਨਾਂ ਦੀ ਜ਼ਮਾਨਤ ਹੀ ਨਾ ਹੋ ਪਾਵੇ ਪੂਰਾ ਇੱਕ ਸਾਲ, ਤਾਂ ਕੋਈ ਜ਼ਮਾਨਤ ਚਾਹੇ ਕਰਵਾਉਣ ਵੀ ਜਾਵੇ, ਅਗਰ ਕਾਨੂੰਨ ਸਖਤ ਹੋ ਜਾਵੇ ਤਾਂ ਕਿਸ ਤਰ੍ਹਾਂ ਦਾ ਹੋਏਗਾ?
ਦੇਖੋ, ਮਾਨਯੋਗ ਕੋਰਟਾਂ ਨੇ, ਕੋਰਟਾਂ ਦੇ ਵਿੱਚ ਕਾਨੂੰਨ ਹੈ, ਸੰਵਿਧਾਨ ਹੈ, ਉਹ ਤੁਹਾਨੂੰ ਪਤਾ ਹੀ ਹੈ ਸਾਰਾ। ਜੋ ਵੀ ਕਾਨੂੰਨ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੋਰਟ ਜਿਹੜਾ ਕੋਈ ਕਰਦੀ ਹੈ। ਔਰ ਮੈਂ ਤਾਂ ਇਹ ਬੇਨਤੀ ਕਰਾਂਗਾ ਲੋਕਾਂ ਨੂੰ ਕਿ ਜ਼ਮਾਨਤ ਜਿਹੜੀ ਹੈ ਕਿਸੇ ਦੀ ਇਹਨਾਂ ਗਲਤ ਅਨਸਰਾਂ ਦੀ ਜਿਹੜੀ ਹੈ ਨਾ।